ਸ੍ਰੀ ਦਰਬਾਰ ਸਾਹਿਬ ਨੇੜੇ ਨੌਜਵਾਨ ਕਰ ਰਹੇ ਸੀ ਅਜਿਹਾ ਕੰਮ ਕਿ ਦੇਖ ਕੇ ਨਿਹੰਗ ਸਿੰਘਾਂ ਨੂੰ ਚੜ ਜਾਂਦਾ ਗੁੱਸਾ। ਇਹ ਨੌਜਵਾਨ ਸ੍ਰੀ ਦਰਬਾਰ ਸਾਹਿਬ ਵੱਲ ਆ ਰਹੀਆਂ ਸੰਗਤਾਂ ਅੱਗੇ ਜੁੱਤੀਆਂ ਖੜਕਾ ਖੜਕਾ ਕੇ ਵੇਚ ਰਹੇ ਸੀ, ਤਾਂ ਨਿਹੰਗ ਸਿੰਘਾਂ ਦੁਆਰਾ ਇਹਨਾਂ ਦੀ ਵੀਡੀਓ ਬਣਾ ਲਈ ਜਾਂਦੀ ਹੈ ਤੇ ਇਹਨਾਂ ਮੁੰਡਿਆਂ ਦੀ ਦੁਕਾਨ ਦੇ ਅੰਦਰ ਜਾ ਕੇ ਖੂਬ ਝਾੜ ਚੰਬ ਕੀਤੀ ਜਾਂਦੀ ਹੈ। ਤੁਸੀਂ ਵੀ ਦੇਖੋ ਪੂਰੀ ਘਟਨਾ।
ਚਲਾ ਉਹਦੇ ਹੱਲ ਆ ਜਾ। ਫੇਰ ਤੂੰ ਉਹ ਕੰਮ ਕਰਨਾ ਫਿਰ। ਨਹੀਂ, ਸੋਰੀ ਨਹੀਂ ਆ, ਹੁਣ ਵੀਡੀਓ ਭੇਜਦੀ ਉਹਨੂੰ ਬਾਗੀ ਉਹਨਾਂ ਨੂੰ, ਠੀਕ ਹੈ? ਇੱਕ ਇਹ ਸਿੰਘ ਤੇ ਇੱਕ ਉਹ ਸਿੰਘ, ਦੋਵਾਂ ਦੀ।
ਮੈਂ ਆਵਾਜ਼ ਥੋੜਾ ਬਈ।
ਨਹੀਂ, ਤੁਸੀਂ ਜੁੱਤੀਆਂ ਲੈ ਲੈ ਕਰਨੇ, ਸਾਹਮਣੇ ਵੇਖੋ ਕਿਹਦਾ ਦਰਬਾਰ ਆ। ਤੁਸੀਂ ਗੱਲ ਕਰਨ ਦੇ ਜੀ ਤੁਸੀਂ, ਤੇਰੀ ਵੀਡੀਓ ਉੱਥੇ ਪਿੱਛੋਂ ਬਣਾਤੀ ਉਹਨੇ।
ਗੱਲ ਕਰਦਾ।
ਤੁਹਾਡੇ ਅੱਗੇ ਬੇਨਤੀਆਂ ਕਰ ਜਾਈਦੀਆਂ ਹੱਥ ਜੋੜ ਜੋੜ ਕੇ, ਤੁਸੀਂ ਉਹ ਕੰਮ ਕਰਨ ਦੇ ਜੀ।
ਸਮਝ ਸਮਝ।
ਇਹ ਮਛਲੀ ਬਾਜ਼ਾਰ ਆ?
ਕੋਈ ਕੋਈ ਸਮਝ ਕੰਮ ਨਹੀਂ ਕਰੋ, ਉਹ ਯਾਰ ਸਮਝਾ।
ਕੋਈ ਗੱਲ ਕਿਉਂ ਨਹੀਂ ਆ?
ਸਮਝਾ, ਸਮਝਾ।
ਗੁਰੂ ਘਰੇ ਆਏ ਜੀ।
ਸਮਝਾ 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 ਇਹਨਾਂ ਨੂੰ।
ਕੋਈ ਦੁੱਖ ਤਕਲੀਫ ਚ ਜਾਣ ਡਿਆ, ਤੁਸੀਂ ਉਹਨਾਂ ਨੂੰ ਆਵਾਜ਼ਾਂ ਦੇ ਕੇ ਕਹਿੰਦੇ ਇੱਧਰ ਆਓ, ਇੱਧਰ ਆਓ, ਇੱਧਰ ਆਓ। ਆਪ ਵੇਖ ਲਓ, ਆਪਾਂ ਗੁਰੂ ਘਰੇ ਆਏ ਆ, ਕੋਈ ਪਤਾ ਕਿੰਨੇ ਕੁ ਤਕਲੀਫ ਚ ਜਾਂਦੇ ਆ। ਕੋਈ ਪਰਿਵਾਰ ਜਾਂਦਾ, ਜਿੰਨੇ ਲੈਣੀ ਚੀਜ਼ ਉਹਨੇ ਆਪੇ ਆ ਜਾਣਾ ਵਾ।
ਕੀ ਸ੍ਰੀ ਦਰਬਾਰ ਸਾਹਿਬ ਵੱਲ ਜਾਂਦੇ ਰਾਹ ਤੇ ਜੋ ਇਹਨਾਂ ਦੁਕਾਨਦਾਰਾਂ ਵੱਲੋਂ ਕੀਤਾ ਜਾਂਦਾ ਹੈ ਤੇ ਸੰਗਤਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਸੱਦਿਆ ਜਾਂਦਾ ਹੈ, ਕੀ ਇਹ ਸਹੀ ਹੈ ਜਾਂ ਗਲਤ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ।